अन्नतन् गुरु तेग बहादर पियो जय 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 सुरलो तन तन गुरु तेग बहादर जग जगपयो जय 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 सुरलो तन तन गुरु तेग बहादर जगपियो जय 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 सुरलो तन तन गुरु तेग बहादर ਪਾਦਰ ਸਾਹਿਬ ਦੀ ਸ਼ਹਾਦਤ ਇੰਨੀ ਲਾਸਾਨੀ ਸੀ ਇੰਨੀ ਵੱਡੀ ਸੀ ਜਿਹੜੀ ਕਿ ਸਾਰੇ ਕਮੇਜ ਦੇਖਣ ਨੂੰ ਨਹੀਂ ਮਿਲਦੀ ਤੇ ਅੱਜ ਸਰਕਾਰ ਨੇ ਪਾਰਟੀ ਨੇ ਜ਼ਰੂਰ ਸਮਝੀ ਕਿ ਗੁਰੂ ਸਾਹਿਬ ਦੀ ਸ਼ਹਾਦਤ ਦੇ ਨਾਲ ਉਹਨਾਂ ਦੇ ਫਲਸਫੇ ਦੇ ਨਾਲ ਆਉਣ ਵਾਲੀ ਪੀੜੀ ਨੂੰ ਜੋੜਿਆ ਜਾਵੇ ਇਸੇ ਕਰਕੇ ਨੇ ਉਦਘਾਟਨ ਦਾ ਇਹ ਪ੍ਰੋਗਰਾਮ ਰੱਖੀਏਗੇ ਕਿ ਅੱਜ ਗੁਰੂ ਸਾਹਿਬ ਨੂੰ ਗੁਰਦਾਵਾ ਘੜ ਸਾਹਿਬ ਨੂੰ ਪੋਰਾ ਸਾਹਿਬ ਅੰਸ਼ੀਰੂਪਾ ਸਾਹਿਬ ਨੂੰ ਤੇ ਨਗਰ ਕੀਰਤਨ ਦੇ ਜਿਹੜੇ ਉਹ ਸੰਤਾਂ ਮਹਾਪੁਰਖਾਂ ਦੀ ਰਹਿਨਵਾਈ ਇਹ ਪੰਜਾਬ ਸਰਕਾਰ ਪਿੱਛੇ ਲੈ ਕੇ ਇਹ ਕੋਲ ਲਿਆ ਜਾ ਰਿਹਾ ਤਾਂ ਕਿ ਮਕਸਦ ਸਿਰਫ ਇੱਕੋ ਹੀ ਹੈ ਕਿ ਗੁਰੂ ਸਾਹਿਬ ਦੀ ਜੀਵਨੀ ਦੇ ਨਾਲ ਉਹਨਾਂ ਦੀ ਸ਼ਹਾਦਤ ਦੇ ਨਾਲ ਉਹਦੇ ਫਲਸਫੇ ਦੇ ਨਾਲ ਆਪ ਨੂੰ ਜੋੜਿਆ ਜਾ ਸਕੇ ਇਸ ਲਈ ਸਾਰੇ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ ਕੇ ਇਹਦੇ ਵਿੱਚ ਹਿੱਸਾ ਲਓ ਔਰ ਗੁਰਚਰਨਾ ਦੇ ਨਾਲ ਆਪਾਂ ਜੁੜੀਏ ਕੀ ਸਮਝਦੇ ਹੋ ਕਿ ਜਦੋਂ ਗੁਰੂ ਸਾਹਿਬ ਦੇ ਚਰਨਾਂ 'ਚ ਖੜੇ ਆ ਤੇ ਚਾਹੇ ਕੋਈ ਮੰਤਰੀ ਹੋਵੇ ਐਮਐਲਏ ਹੋਵੇ ਮੁੱਖ ਮੰਤਰੀ ਹੋਵੇ ਸਾਰੇ ਸੰਗਤ ਦੇ ਰੂਪ ਦੇ ਵਿੱਚ ਖੜੇ ਆ ਤੇ ਉਸੇ ਸੰਗਤ ਦੇ ਰੂਪ ਦੇ ਵਿੱਚ ਪੂਰੀ ਸ਼ਰਧਾ ਦੇ ਨਾਲ ਪੂਰੇ ਸਤਕਾਰ ਦੇ ਨਾਲ ਪੂਰੀ ਮਰਿਆਦਾ ਦੇ ਨਾਲ ਕੋਸ਼ਿਸ਼ ਹੈ ਕਿ ਆਪਦੀ ਜ਼ਿੰਮੇਵਾਰੀ ਜੋ ਲੋਕਾਂ ਲਈ ਹੋ ਉਹ ਨਿਭਾ ਸਕੇ ਤੇ ਗੁਰੂ ਚਰਨਾਂ ਦੇ ਨਾਲ ਆਉਣ ਵਾਲੀ ਪੀੜ੍ਹੀ ਨੂੰ ਜੋੜ ਸਕੇ ਸੋ ਉਹੀ ਇੱਕ ਉਪਰਾਲਾ ਨਿਕਾ ਜਾਂ ਉਪਰਾਲਾ ਜਿਹੜਾ ਉਹ ਕਰ ਰਿਹਾ ਹੈ ਦੇਖੋ ਉਪਰਾਲਾ ਇਹ ਸੰਗਤ ਦਾ ਆ ਉਪਰਾਲਾ ਇਹ ਪੰਥ ਦਾ ਆ ਉਪਰਾਲਾ ਗੁਰੂ ਸਾਹਿਬ ਆਪ ਦਾ ਆ ਬਾਕੀ ਸਰਕਾਰ ਤੇ ਪ੍ਰਬੰਧ ਕਰ ਸਕਦੀ ਆ ਇਹ ਸਭ ਕੁਝ ਜੋ ਵੀ ਹੋ ਰਿਹਾ ਉਹ ਗੁਰੂ ਸਾਹਿਬ ਦੀ ਰਜ਼ਾ ਚ ਹੋ ਰਿਹਾ ਉਹਨਾਂ ਦੀ ਇੱਛਾ ਦੇ ਅਨਸਾਰ ਹੋ ਰਿਹਾ ਔਰ ਉਹ ਆਪ ਕਰਵਾ ਰਹੇ ਸਿਖੋਨਗਰ ਕੀਤਾ ਰੰਭ ਹੋ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਜਾਏਗਾ ਪਾਪਾ ਬਲਵੀਰ ਸਿੰਘ ਜੀ 94 ਕਰੋੜੀ ਬੁੱਢਾ ਤਾਂ ਮੁਖੀ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਆਪ ਲੈ ਕੇ ਜਾ ਰਹੇ ਆ ਸਮੂਹ ਕੈਬਨਟ ਐਮਐਲਏ ਸਹਿਬਾਨ ਸਾਰੇ ਸਵਾਗਤ ਲਈ ਰਸਤੇ 'ਚ ਖੜੇ ਨੇ ਔਰ ਇਸ ਤਰ੍ਹਾਂ ਸ਼ਾਨੋ ਸ਼ੌਕਤ ਨਾਲ ਗੁਰੂ ਸਾਹਿਬ ਦਾ ਜਿਹੜਾ ਨਗਰ ਕੀਰਤਨ ਆ ਉੱਥੇ ਚੱਲ ਕੇ ਗੁਰਦੁਆਰਾ ਸੀਸ ਕੰਨ ਸਾਹਿਬ ਜਾ ਕੇ ਨਤਮਸਤਕ ਹੋਏਗਾ ਉੱਥੇ ਗੁਰਗੋਬਿੰਦ ਸਾਹਿਬ ਮਹਾਰਾਜ ਸੁਖਾਸਨ ਹੋਣਗੇ ਔਰ ਇਸ ਦੀ ਜਿਹੜੀ ਇਹ ਸਮਰਪਿਤ ਆ ਇਹ ਗੁਰੂ ਸਾਹਿਬ ਦੀ ਵੱਡੀ ਜਿਹੜੀ ਸ਼ਹਾਦਤ ਆ ਲਸਾਨੀ ਸ਼ਹਾਦਤ ਆ ਉਹ ਸਮਰਪਿਤ ਹੈ ਦੇਖੋ ਇਹ ਫਰਜ਼ ਆ ਕਿ ਸਫਾਈ ਜਿੱਥੋਂ ਗੁਰਗੋਬਿੰਦ ਸਾਹਿਬ ਨੇ ਲੰਘਣਾ ਹੋਵੇ ਉੱਥੇ ਸਫਾਈ ਉੱਥੇ ਜਲ ਜੋ ਵੀ ਮਨੁੱਖ ਦੇ ਵਿੱਚ ਚ ਆ ਜੋ ਵੀ ਮਨੁੱਖ ਦੀ ਹیثیت ਆ ਉਹ ਲਗਦੀ ਬਾਤ ਤੱਕ ਸਤਿਕਾਰ ਕਰਦਾ ਗੁਰਗੋਬਿੰਦ ਸਾਹਿਬ ਮਹਾਰਾਜ ਦਾ ਸੀ ਤਾਂ ਪਾਕਾਂ ਨਾਲ ਕੋਈ ਮੌਕੇ ਮਿਲ ਗਿਆ ਸੀ ਇਸ ਕਰਕੇ ਪੁਲਿਸ ਵੀ ਜਿਹੜੀ ਆ ਉਹ ਵੀ ਸਵੇਧ ਸੀ ਲਿਆ ਉਹ ਵੀ ਗੁਰੂ ਸਾਹਿਬ ਤੇ ਮੋਰੇ ਹਰ ਇੱਕ ਵਿਅਕਤੀ ਹਰ ਸ਼ਹਿਰ ਬੰਗਿਆ ਜੀ ਨਮਸਤੇ ਉੱਤਰ ਦਿਹਾੜਾ ਜਿਹੜਾ ਬੜੇ ਸਰਦ ਸਤਕਾਰ ਦੇ ਨਾਲ ਮਨਾਇਆ ਜਾ ਰਿਹਾ ਪੂਰੀ ਦੁਨੀਆ ਦੇ ਵਿੱਚ ਘਰ ਘਰ ਦੇ ਵਿੱਚ ਹਰ ਗੁਰੂ ਘਰ ਦੇ ਵਿੱਚ ਤਖਤਾਂ ਦੇ ਉੱਤੇ ਜਿੰਨੇ ਵੀ ਪਾਕਸ਼ਾ ਦੇ ਸਥਾਨਾਂ ਉਹਨਾਂ ਸਥਾਨਾਂ ਤੇ ਇਸ ਰੂਪ ਨੇ ਕਮੇਟੀ ਸਾਰੇ ਨਿਹੰਗ ਸਿੰਘ ਜਿੱਥੇ ਬੰਦੀਆ ਵਾ ਪੁਰਸ਼ ਪੰਜਾਬ ਸਰਕਾਰ ਪੂਰੇ ਸਰਦਾ ਸਤਕਾਰ ਦੇ ਨਾਲ ਇਹ ਪੰਜਵਾਂ ਨਗਰ ਕੀਰਤਨ ਆ ਜਾਂ ਯਾਤਰਾ ਕਹਿੰਦੇ ਗੁਰਦੁਆਰਾ ਵਿਵਾਨ ਸਾਹਿਬ ਤੋਂ ਸ਼ੁਰੂ ਹੋ ਕੇ ਜਿੱਥੇ ਪਾਸ਼ਾ ਦਾ ਸੀਸ ਲੈ ਕੇ ਆਏ ਇੱਥੋਂ ਸੰਗਤ ਰੂਪ ਵਿੱਚ ਸੀਸ ਜਿਹੜਾ ਹੈ ਸੀਸ ਗੁਰਦੁਆਰਾ ਸੀਸਗੰਦ ਸਾਹਿਬ ਉੱਥੇ ਲੈ ਕੇ ਗਏ ਸੋ ਇਹ ਯਾਤਰਾ ਜਿਹੜੀ ਬੜੀ ਹੀ ਹਿਰਦੇ ਨੂੰ ਵਿਧਨ ਵਾਲੀ ਯਾਤਰਾ ਹੈ ਕਿ ਉਹ ਕਿਹੋ ਜਿਹਾ ਸਮਾ ਹੋਊਗਾ ਜਦੋਂ ਪਾਸ਼ਾ ਗੁਰੂ ਮਹਾਰਾਜ ਦਾ ਉਹਨਾਂ ਦਾ ਸ਼ੀਸ਼ ਲੈ ਕੇ ਉਹ ਸੰਗਤ ਜਾ ਰਹੀ ਸੀ ਸੋ ਇਹ ਇੱਕ ਇਹੋ ਜਿਹਾ ਸਮਾ ਹੁੰਦਾ ਸੰਸਾਰ ਦੇ ਵਿੱਚ ਕਿ ਜਿਹੜੇ ਆਪਣੇ ਆਪ ਨੂੰ ਧਾਰਮਿਕ ਲੋਕ ਸਮਝਦੇ ਆ ਉਹ ਧਰਮ ਦੇ ਨਾਂ ਦੇ ਉੱਤੇ ਇਹਨਾਂ ਜ਼ੁਲਮ ਕਰਦੇ ਆ ਕਿ ਉਹਨਾਂ ਨੂੰ ਸਾਖ ਸਾਤ ਰੱਬ ਜਿਹੜਾ ਹੈ ਉਹ ਨਹੀਂ ਦਿਸਦਾ ਜਿਹੜੇ ਅੱਲਾ ਨੂੰ ਪਹਾਲਦੇ ਸੀ ਸਾਹਮਣੇ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਵਿੱਚ ਉਹਨਾਂ ਨੂੰ ਜਿਹੜਾ ਹੈ ਉਹ ਅੱਲਾਹ ਨੇ ਦਿਸ਼ਿਆ ਪਰਮਿਸ਼ਨ ਨਹੀਂ ਦਿਸ਼ਿਆ ਤੇ ਸੋ ਇਹੋ ਜਿਹਾ ਜਨੂਨ ਇਹੋ ਜੀ ਅੱਖਾਂ ਤੇ ਪੱਟੀ ਬੰਨੀ ਜਾਂਦੀ ਗੈਰ ਬਰਾ ਧਰਮ ਦੀ ਤੇ ਜਿਹੜਾ ਆ ਸਾਹਮਣੇ ਅੱਖਾਂ ਦੇ ਉੱਤੇ ਵੀ ਜਿਸ ਰੱਬ ਨੂੰ ਅਸੀਂ ਪਾਲਦੇ ਆ ਜਿਹਨਾਂ ਸਰਦਾ ਸਤਕਾਰ ਦੇ ਨਾਲ ਸਾਡਾ ਸੀਸ ਉਹਨਾਂ ਦੇ ਚਰਨਾਂ ਦੇ ਵਿੱਚ ਝੁਕਿਆ ਹੋਇਆ ਪਰ ਉਹ ਉਹ ਕਹੋਦੇ ਇਨਸਾਨ ਦੁਨੀਆ ਤੇ ਪੈਦਾ ਹੁੰਦੇ ਆ ਜਿਹੜੇ ਇਹੋ ਜਿਹੇ ਹਾਲਾਤ ਪੈਦਾ ਹੁੰਦੇ ਆ ਉਹ ਅਰਦਾਸ ਕਰਦੇ ਆ ਪਾਸ਼ਾ ਇਹੋ ਜੀ ਅੱਖਾਂ ਦੀ ਪੱਟੀ ਜਿਹੜੀ ਹੈ ਉਹ ਰੱਬ ਕਿਸੇ ਦੇ ਨਾ ਬਣੇ ਜਿਹੜਾ ਸਾਥ ਸਾਥ ਰੱਬ ਵੀ ਦਿਸਣੋਂ ਹਟ ਜਾਏ ਸੋ ਅੱਜ ਬੜੇ ਸਰਦਾ ਸਤਕਾਰ ਦੇ ਨਾਲ ਇਹ ਨਗਰ ਕੀਰਤਨ ਦੇ ਰੂਪ ਦੇ ਵਿੱਚ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸਾਰਿਆਂ ਹੰਗਸ ਸਿੰਘ ਜੀ ਦੇ ਬੰਦੇ ਆ ਮਹਾਪੁਰਸ਼ ਸਾਰੇ ਪੰਜਾਬ ਸਰਕਾਰ ਜਿਹੜਾ ਹੈ ਉਹਦੇ ਮਨੂੰ ਬਹੁਤ ਉਪਰਾਲੇ ਕੀਤੇ ਗਏ ਤੇ ਫਰਕ ਉਸ ਦਾ ਮੈਂ ਜਿੱਥੇ ਹੋਰ ਪ੍ਰੋਗਰਾਮ ਉੱਤੇ ਜਾ ਰਿਹਾ ਤੇ ਯਾਤਰਾ ਜਿਹੜੀ ਹੈ ਇਹ ਪਰਵਾਨਾ ਹੋਇਆ ਤੁਸੀਂ ਦੇਖ ਸਕਦੇ ਹੋ ਜੋ ਮਾਹੌਲ ਇਸ ਵਕਤ ਚਾ ਲੋਕੀ ਪੂਰੇ ਜਹਾਜ਼ ਜਵਾਲ ਨਾਲ ਰਹਾ ਸੀ ਥੋੜੇ 50 ਪੁਲਿਸ ਵੱਲੋਂ ਵੀ ਮਾਈਕ ਖੇਲੇ ਰਹਾ ਹੈ ਬੈਂਡ ਸਾਰੇ ਅਸੀਂ ਸਰਕਾਰ ਜਿਹੜੀ ਹੈ ਸਮਰਪਿਤ ਤੇ ਸਰਕਾਰਾਂ ਵੀ ਕਿ ਇਤਨ ਤੱਕ ਜਿੰਨਾ ਆਦਰ ਤੇ ਸਤਕਾਰ ਅਸੀਂ ਕਰੋ ਸਭ ਨੂੰ ਦੇ ਸਕੀਏ। ਕੱਲੋਂ ਸੰਮੇਲਨ ਹੋਇਆ ਜੀ ਸਾਡੇ ਸਾਰੇ ਦਿਨ ਜਾਨ ਆਪਕੀ ਸਰਕਾਰ ਨਾਲ ਸੰਮੇਲਨ ਹੋਇਆ ਜੀ। ਇਹ ਕਿ ਸਾਰੇ ਸੰਤਾ ਮਹਾਂਪੁਰਖ ਇਹ ਹੱਥ ਪਰ ਅੰਮੇ ਸਾਧੂ ਜਨ ਕੇ ਮਹਾਂਪੁਰ ਖੇਤਰ ਪਹੁੰਚਿਆ। ਬਹੁਤ ਇੱਕ ਤੇ ਸਾਰੀ ਦੁਨੀਆ ਇਹ ਜਾਣੇ ਕਿ ਵੀ ਦੇਖੋ ਇਹ ਤੰਦਰੀ ਪੋਜੀਸ਼ਨਾਂ ਦੀ ਆਪਸ ਵਿੱਚ ਉਹ ਵੀ ਸਾਰੀ ਮਨਸਟਰੀ ਇੱਕ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਹੀ ਪ੍ਰਤਾਪ ਹੈ ਕਿ ਹਰ طرف ਸਾਰੇ ਨਾਂ ਦੇ ਇੱਕ-ਇੱਕ ਦੁਨੀਆ ਦੀ ਸਭ ਤੋਂ ਵੱਡੀ ਸ਼ਹਾਦਤ ਅਗਰ ਕੋਈ ਹੈ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਤ ਵਿੱਚ ਸੰਗਤ ਨੂੰ ਕੀ ਅਪੀਲ ਕਰਾਂ ਜਿੰਨੇ ਜੀ ਆਪਣੇ ਇਹ ਦਿਨ ਮੁੜ ਕੇ ਨਹੀਂ ਆਣੇ ਜਿੰਨੀ ਸੇਵਾ ਕਰ ਸਕਦੇ ਹੋ ਕਰੀਏ ਤੋ ਜਿਹੜੇ ਆਰੰਭ ਹੋਏ ਨੇ ਜਿੱਥੇ ਸਮੁੱਚਾ ਹੀ ਖਾਲਸਾ ਪੰਥ ਗੁਰੂ ਦੀਆਂ ਲਾਡਲੀਆਂ ਨਹਿੰਗ ਸਿੰਘ ਫੌਜਾਂ ਸਾਰੇ ਧਰਮ ਪੰਥਾਂ ਦੇ ਮੁਖੀ ਸਹਿਬਾਨ ਹਾਜ਼ਰੀਆਂ ਲਵਾ ਰਹੇ ਨੇ ਉੱਥੇ ਹੀ ਪੰਜਾਬ ਸਰਕਾਰ ਵੱਲੋਂ ਵੀ ਜਿਹੜਾ ਬਹੁਤ ਵੱਡੇ ਸਹਿਯੋਗ ਜਿਹੜੇ ਨਾਲ ਉਹਨਾਂ ਦੇ ਨਾਲ-ਨਾਲ ਮੰਤਰੀ ਸਾਹਿਬਾਨ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਅਮਨ ਅਰੋੜਾ ਜੀ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਨਾਲ ਚੱਲ ਰਹੇ ਨੇ ਜਿੱਥੇ ਆਪਾਂ ਸਾਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬ ਦੀ ਉੱਥੇ ਹੀ ਭਾਈ ਮਤੀਦਾਸ ਭਾਈ ਸਤੀਦਾਸ ਭਾਈ ਦਿਆਲਾ ਜੀ ਤੇ ਸਾਡੇ ਮਹਾਨ ਯੋਧੇ ਸੂਰਮੇ ਭਾਈ ਜੈਤਾ ਜੀ ਜਿਨ੍ਹਾਂ ਨੇ ਅਮਰਸਾ ਕੇ ਭਾਈ ਜੀਵਨ ਸਿੰਘ ਉਹਨਾਂ ਦਾ ਨਾਮ ਸੀ ਜਿਹੜਾ ਭਾਈ ਜੀਵਨ ਸਿੰਘ ਜੀ ਜਿਹੜੇ ਰੰਗਰੇਟੇ ਗੁਰੂ ਕੇ ਬੇਟੇ ਜਿਹੜੇ ਗੁਰੂ ਸਾਹਿਬ ਦਾ ਸੀਸ ਲੈ ਕੇ ਦਿੱਲੀ ਤੋਂ ਜਿਹੜੇ ਇੱਥੇ ਆਏ ਸੀ ਤੇ ਉਹਨਾਂ ਨੂੰ ਵੀ ਸਮਰਪਤ ਜਿਹੜੇ ਬਹੁਤ ਮਹਾਨ ਨਗਰ ਕੀਰਤਨ ਜਿਹੜੇ 25 ਤਰੀਕ ਨੂੰ ਦਿੱਲੀ ਤੋਂ ਆਰੰਭ ਹੋਣੇ ਨੇ ਤੇ ਜਿਹੜਾ ਉਹ ਨਗਰ ਕੀਰਤਨ ਵੀ ਕੀਰਤਪੁਰ ਸਾਹਿਬ ਤੋਂ ਗੁਰਦੁਆਰਾ ਬਵਾਨਗੜ੍ਹ ਸਾਹਿਬ ਤੋਂ 29 ਤਰੀਕ ਨੂੰ ਉਹ ਵੀ ਸਾਰੀਆਂ ਨਹਿੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜੇ ਆ ਵਿਸ਼ਾਲ ਨਗਰ ਕੀਰਤਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੇ ਇਕੱਠੇ ਖਾਲਸੇ ਪੰਥ ਨੇ ਉਹ ਵੀ ਨਗਰ ਕੀਰਤਨ ਸਜਾਉਣੇ ਨੇ ਉਹਦੇ 'ਚ ਵੀ ਹਾਜ਼ਰੀਆਂ ਲਵਾਉਣੀਆਂ ਨੇ ਤੇ ਗੁਰੂ ਸਾਹਿਬ ਕਿਰਪਾ ਕਰਨ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਧਾ ਦੂਰ ਕਰੋ ਲੇਵ ਲਾਏ ਹਰ ਨਾਮੈ ਕੀ ਹੋਹੋ ਜੋੜੀ ਗੁਰਮਖ ਬੈਸੋ ਸਫਾ ਵਿਛਾਏ ਸਾਰੇ ਇਕੱਤਰਤਾਈ ਦੇ ਨਾਲ ਇੱਕ ਦੂਜੇ ਨਾਲ ਈਰਖਾ ਦਵੇਤ ਛੱਡ ਕੇ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਜਿਹੜੇ ਆ ਸ਼ਰਧਾ ਭਾਵ ਨਾਲ ਸਤਕਾਰ ਦੇ ਨਾਲ ਮਨਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ